ਜਿਸ ਤਰੀਕੇ ਦਾ ਅੰਤ ਹੋਇਆ ਹੈਗਾ, ਜੇ ਆਪਾਂ ਕਹਿ ਲਈਏ ਆਪਣੇ ਆਪ ਨੂੰ ਸੂਬਾ ਸਿੰਘ ਜਾਂ ਸੂਬਾ ਸਰਹੰਦ ਕਹਿਣ ਵਾਲੇ ਇਸ ਸ਼ਖਸ ਦਾ, ਬਾਬਾ ਚਰਨ ਸਿੰਘ ਵਾਲਾ ਕੀ ਮਸਲਾ ਸੀਗਾ, ਉਹਨਾਂ ਨੂੰ ਵੀ ਸ਼ਹੀਦ ਜਿਹੜਾ ਕੀਤਾ ਗਿਆ ਜਾਂ ਹੋਰ ਕਿਹੋ ਜਿਹੀਆਂ ਕਾਰਵਾਈਆਂ ਇਸ ਸ਼ਖਸ ਦੇ ਵੱਲੋਂ ਕੀਤੀਆਂ ਗਈਆਂ? ਔਰ ਦੂਜਾ ਇਹਨਾਂ ਦਾ ਜਿਸ ਤਰੀਕੇ ਦਾ ਇਹ ਅੰਤ ਹੋਇਆ ਹੈਗਾ, ਭਾਵੇਂ ਸਜ਼ਾਵਾਂ ਤੇ ਹੁਣ ਹੋਈਆਂ ਹੀ ਨੇ ਨਾ, ਤੇ ਕੀ ਇਹਨਾਂ ਤੋਂ ਫਿਰ ਜਿਹੜੀ ਹੋਣ ਵਾਲੇ ਪੁਲਿਸ ਕਰਮੀ ਉਹੀ ਲੀਹਾਂ ਤੇ ਤੁਰੇ ਹੋਏ ਆ, ਉਹ ਫਿਰ ਇਸ ਤੋਂ ਕੁਝ ਸੇਧ ਲੈਣਗੇ ਜਾਂ ਨਹੀਂ?
ਵੀ ਇਹਨਾਂ ਨੇ ਬਾਬਾ ਚਰਨ ਸਿੰਘ ਸਮੇਤ ਲਗਭਗ 100-150 ਜਿਹੜੇ ਹੈਗੇ ਪੁਲਿਸ ਮੁਕਾਬਲੇ ਕੀਤੇ ਇਹ, ਤੇ ਬਾਬਾ ਜੀ ਨੂੰ ਦੱਸਿਆ ਜਾਂਦਾ ਵੀ ਜੀਪ ਨਾਲ ਬੰਨ੍ਹ ਕੇ ਜਿਹੜਾ ਹੈਗਾ ਉਹ ਖਤਮ ਕਰ ਦਿੱਤਾ ਗਿਆ ਸੀਗਾ। ਸੋ ਈਵਨ ਇਹ ਬਹੁਤ ਸਾਰੇ ਕੇਸ ਹੈਗੇ ਆ ਵੀ ਹਜ਼ੂਰ ਸਾਹਿਬ ਤੋਂ ਬਹੁਤ ਸਾਰੇ ਲੋਕਾਂ ਨੂੰ ਚੁੱਕ ਕੇ ਲਿਆ ਇਹ ਉੱਥੋਂ ਗੁਰਦੁਆਰਾ ਸਾਹਿਬ ਤੋਂ। ਸੋ ਬੜਾ ਇਹਨਾਂ ਨੇ ਵਿਰੂਲੈਂਟ ਢੰਗ ਨਾਲ ਬੀਬੀਆਂ ਤੇ ਬੱਚਿਆਂ ਤੇ ਔਰ ਖਾਸ ਕਰਕੇ ਔਰਤਾਂ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਹੈਗਾ ਬੇਪਤ ਕਰਕੇ ਉਹਨਾਂ ਨੂੰ ਜਲੀਲ ਕਰਿਆ। ਸੋ ਇਹ ਪੰਜਾਬ ਦਾ ਜਾਂ ਸਿੱਖ ਦਾ ਸੁਭਾਅ ਨਹੀਂ ਹੈਗਾ। ਚਾਰ ਪੰਜ ਬੰਦੇ ਜਿੱਦਾਂ ਮੱਖਣ ਜਲਾਦ ਹੈਗਾ, ਇੱਕ ਗੁਰਮੇਲ ਬਾਈ ਸੀ, ਉਹਦੀ ਕੈਨੇਡਾ ਵਿੱਚ ਜਿਹੜੀ ਮੌਤ ਹੋਈ ਆ, ਉਹ ਬਾਅਦ ਚੋਂ ਪਤਾ ਲੱਗਿਆ ਵੀ ਇਹ ਗੁਰਮੇਲ ਸੀਗਾ। ਸੋ ਇਹ ਮੱਖਣ ਜਲਾਦ ਆ ਹਨਾ ਵੀ ਇਹ ਸੂਬਾ ਸਰਹੰਦ ਆ, ਖੂਬੀ ਰਾਮ ਆ, ਸ਼ੀਨਾ ਸੀਗੇ ਜਿਹੜੇ ਜਿਹੜੇ ਐਸਐਸਪੀ ਰਿਟਾਇਰ ਹੋਏ। ਸੋ ਇਹ ਬਹੁਤ ਵੱਡਾ ਜਿਹੜਾ ਇਹ ਇਜ਼ਹਾਰ ਆਲਮ ਤੋਂ ਬਾਅਦ ਜਿਹੜਾ ਗਰੁੱਪ ਆਇਆ, ਸੋ ਇਹਨੇ ਸਾਰਿਆਂ ਨੇ ਬਹੁਤ ਭਿਆਨਕ ਤਸ਼ੱਦਦ ਕਰਿਆ। ਸੋ ਜਿਹੜੀ ਮੌਤ ਵੀ ਹੋਈ ਆ, ਤੁਸੀਂ ਦੇਖੋ ਵੀ ਕਿਸ ਢੰਗ ਨਾਲ ਹੋਣੀ, ਥਾਣਿਆਂ ਵਿੱਚ ਰੁਲੇ, ਜੇਲ੍ਹਾਂ ਵਿੱਚ ਰੁਲੇ।
ਜਿਸ ਤਰੀਕੇ ਦਾ ਅੰਤ ਹੋਇਆ ਹੈਗਾ, ਜੇ ਆਪਾਂ ਕਹਿ ਲਈਏ ਆਪਣੇ ਆਪ ਨੂੰ ਸੂਬਾ ਸਿੰਘ ਜਾਂ ਸੂਬਾ ਸਰਹੰਦ ਕਹਿਣ ਵਾਲੇ ਇਸ ਸ਼ਖਸ ਦਾ, ਬਾਬਾ ਚਰਨ ਸਿੰਘ ਵਾਲਾ ਕੀ ਮਸਲਾ ਸੀਗਾ, ਉਹਨਾਂ ਨੂੰ ਵੀ ਸ਼ਹੀਦ ਜਿਹੜਾ ਕੀਤਾ ਗਿਆ ਜਾਂ ਹੋਰ ਕਿਹੋ ਜਿਹੀਆਂ ਕਾਰਵਾਈਆਂ ਇਸ ਸ਼ਖਸ ਦੇ ਵੱਲੋਂ ਕੀਤੀਆਂ ਗਈਆਂ? ਔਰ ਦੂਜਾ ਇਹਨਾਂ ਦਾ ਜਿਸ ਤਰੀਕੇ ਦਾ ਇਹ ਅੰਤ ਹੋਇਆ ਹੈਗਾ, ਭਾਵੇਂ ਸਜ਼ਾਵਾਂ ਤੇ ਹੁਣ ਹੋਈਆਂ ਹੀ ਨੇ ਨਾ, ਤੇ ਕੀ ਇਹਨਾਂ ਤੋਂ ਫਿਰ ਜਿਹੜੀ ਹੋਣ ਵਾਲੇ ਪੁਲਿਸ ਕਰਮੀ ਉਹੀ ਲੀਹਾਂ ਤੇ ਤੁਰੇ ਹੋਏ ਆ, ਉਹ ਫਿਰ ਇਸ ਤੋਂ ਕੁਝ ਸੇਧ ਲੈਣਗੇ ਜਾਂ ਨਹੀਂ?
ਹਾਂਜੀ, ਇੱਕ ਤਾਂ ਇਹ ਹੈਗਾ ਵੀ ਇਹਨਾਂ ਨੇ ਬਾਬਾ ਚਰਨ ਸਿੰਘ ਸਮੇਤ ਲਗਭਗ 100-150 ਜਿਹੜੇ ਹੈਗੇ ਪੁਲਿਸ ਮੁਕਾਬਲੇ ਕੀਤੇ। ਇਹ ਅਜੀਤ ਸਿੰਘ ਸੰਧੂ ਵਾਲੀ ਜਿਹੜੀ ਟੀਮ ਆ ਉਹਦਾ ਸੀਗਾ, ਉਹਦੇ ਜਿਹਦੇ ਵਿੱਚ ਅਸ਼ੋਕ ਬਾਠ ਹੁੰਦਾ ਸੀਗਾ, ਜਸਪਾਲ ਸਿੰਘ ਜਿਹੜਾ ਖਾਲੜਾ ਸਾਹਿਬ ਵਾਲੇ ਕੇਸ 'ਚ ਅੰਦਰ ਆ, ਸਤਨਾਮ ਸਿੰਘ ਉਹ ਵੀ ਖਾਲੜਾ ਸਾਹਿਬ ਵਾਲੇ ਕੇਸ 'ਚ ਅੰਦਰ ਹੈਗਾ, ਤੇ ਉਹ ਤੋਂ ਬਾਅਦ ਜਿਹੜਾ ਖੂਬੀ ਰਾਮ ਡੀਐਸਪੀ ਆ ਉਹ ਵੀ ਇਹਨਾਂ ਦੇ ਨਾਲ ਸੀਗਾ, ਤੇ ਜਿਹੜਾ ਗੁਰਬਚਨ ਸਿੰਘ ਆ ਜਿਹੜਾ ਆਪਣੇ ਆਪ ਨੂੰ ਮਾਨੋ ਚਾਲ ਕਹਾਉਂਦਾ, ਉਹ ਵੀ ਹੁਣ ਮੇਰੇ ਖਿਆਲ ਇਹਦੇ ਵਿੱਚ ਜ਼ਖਮੀ ਹੋਇਆ, ਉਹ ਵੀ ਉਸ ਕੇਸ ਵਿੱਚ। ਇਹ ਸਾਰੀ ਜਿਹੜੀ 10-15 ਦੀ ਟੀਮ ਸੀ, ਇਹਨਾਂ ਨੇ ਫਿਰ ਪੂਰੇ ਮਾਝੇ ਵਿੱਚ ਆ ਜਿਹੜੀ ਸਿੱਖ ਨੌਜਵਾਨਾਂ ਦਾ ਵੱਡਾ ਕਤਲੇਆਮ ਕਰਿਆ। ਬਾਬਾ ਚਰਨ ਸਿੰਘ ਦੇ ਹੋਰ ਸਾਥੀ ਵੀ ਸ਼ਹੀਦ ਹੋਏ, ਕਾਫੀ ਸਾਰਾ ਉੱਥੋਂ ਪੈਸਾ ਵੀ ਲੁੱਟ ਕੇ ਲੈ ਗਏ, ਤੇ ਉੱਥੇ ਕਣਕ ਦੀਆਂ ਬੋਰੀਆਂ ਟਰੱਕਾਂ ਦੇ ਟਰੱਕ ਸੀ, ਉਹ ਵੀ ਸਾਰਾ ਕੁਝ ਲੁੱਟ ਕੇ ਲੈ ਗਏ। ਤੇ ਬਾਬਾ ਜੀ ਨੂੰ ਦੱਸਿਆ ਜਾਂਦਾ ਵੀ ਜੀਪ ਨਾਲ ਬੰਨ੍ਹ ਕੇ ਜਿਹੜਾ ਹੈਗਾ ਉਹ ਖਤਮ ਕਰ ਦਿੱਤਾ ਗਿਆ ਸੀਗਾ। ਸੋ ਈਵਨ ਇਹ ਬਹੁਤ ਸਾਰੇ ਕੇਸ ਹੈਗੇ ਆ ਵੀ ਹਜ਼ੂਰ ਸਾਹਿਬ ਤੋਂ ਬਹੁਤ ਸਾਰੇ ਲੋਕਾਂ ਨੂੰ ਚੁੱਕ ਕੇ ਲਿਆ ਇਹ ਉੱਥੋਂ ਗੁਰਦੁਆਰਾ ਸਾਹਿਬ ਤੋਂ। ਸੋ ਬੜਾ ਇਹਨਾਂ ਨੇ ਵਿਰੂਲੈਂਟ ਢੰਗ ਨਾਲ ਬੀਬੀਆਂ ਤੇ ਬੱਚਿਆਂ ਤੇ ਔਰ ਖਾਸ ਕਰਕੇ ਔਰਤਾਂ ਨੂੰ ਬਹੁਤ ਬੁਰੀ ਤਰ੍ਹਾਂ ਜਿਹੜਾ ਹੈਗਾ ਬੇਪਤ ਕਰਕੇ ਉਹਨਾਂ ਨੂੰ ਜਲੀਲ ਕਰਿਆ। ਸੋ ਇਹ ਪੰਜਾਬ ਦਾ ਜਾਂ ਸਿੱਖ ਦਾ ਸੁਭਾਅ ਨਹੀਂ ਹੈਗਾ ਕਿਸੇ ਅਬਲਾ ਔਰਤ ਜਾਂ ਚਾਹੇ ਦੁਸ਼ਮਣ ਦੀ ਵੀ ਔਰਤ ਹੋਵੇ, ਹਨਾ। ਸੋ ਜੇ ਕੋਈ ਸਿੱਖ ਸੂਰਮਾ ਹੈਗਾ, ਜੇ ਕੋਈ ਅਸਲੀ ਅਰਥਾਂ ਵਿੱਚ ਯੋਧਾ ਹੈਗਾ, ਸੋ ਕਿਸੇ ਦੇ ਬੱਚੇ ਨੂੰ ਜਾਂ ਕਿਸੇ ਦੀ ਔਰਤ ਤੇ ਹੱਥ ਚੁੱਕਣਾ ਜਾਣੀ ਇਹ ਜਾਇਜ਼ ਨਹੀਂ ਦੱਸਿਆ, ਉਹ ਮਾਨਸਿਕਤਾ ਵਿੱਚ ਹੀ ਨਹੀਂ ਹੈਗਾ। ਚਾਹੇ ਤੁਸੀਂ ਅੰਮ੍ਰਿਤਧਾਰੀ ਵੀ ਨਾ ਹੋਏ, ਹਨਾ, ਇੱਕ ਸਿੱਖ ਘਰ ਵਿੱਚ ਪੈਦਾ ਹੋਣ ਦੇ ਨਾਲ ਵੀ ਤੁਹਾਡੇ ਵਿੱਚ ਘੱਟੋ ਘੱਟ ਇੰਨੀ ਕੁ ਸਿਵਲਾਈਜੇਸ਼ਨ ਹੁੰਦੀ ਆ ਵੀ ਕਿਸੇ ਦੀ ਇੱਕ ਲੇਲੜੀਆਂ ਕੱਢਦੀ ਮਾਂ ਹੋਵੇ, ਕਿਸੇ ਵੀਰ ਦੀ ਲੇਲੜੀਆਂ ਕੱਢਦੀ ਭੈਣ ਹੋਵੇ, ਤੁਸੀਂ ਉਹਦੇ ਤੇ ਦਰਿੰਦਿਆਂ ਵਾਂਗ ਪੈ ਜਾਓ, ਹਨਾ, ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਜਾਓ ਉਹਦੇ ਤੇ ਤਸ਼ੱਦਦ ਕਰਨ ਵੇਲੇ। ਸੋ ਇਹ ਇਨਸਾਨ ਨਹੀਂ ਹੁੰਦੇ ਫਿਰ, ਇਹ ਤਾਂ it means ਵੀ ਉਹ ਭਟਕੇ ਹੋਏ ਲੋਕ ਨੇ, ਉਹ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਹੈਗੀਆਂ ਪਾਰ ਕਰ ਚੁੱਕੇ ਆ। ਸੋ ਇਹਨਾਂ ਨੇ ਬਹੁਤ ਸਾਰੇ ਕੇਸਿਸ, 100-150 ਕੇਸਿਸ ਵਿੱਚ ਸ਼ਾਮਲ ਆ। ਫਿਰ ਇਹ ਇਕੱਠੀ ਟੀਮ ਕੰਮ ਕਰਦੀ ਸੀ, ਸਾਰਿਆਂ ਨੇ ਸਾਂਝੇ ਤੌਰ ਤੇ ਬੰਦੇ ਚੱਕਣੇ ਤੇ ਆਪਣੇ ਤੌਰ ਤੇ ਜਿਹੜੇ ਹੈਗੇ ਆ ਉਹ ਖੱਫਾ ਦੇਣੇ। ਸੋ ਤਸ਼ੱਦਦ, ਇਹ 4-5 ਬੰਦੇ ਜਿੱਦਾਂ ਮੱਖਣ ਜਲਾਦ ਹੈਗਾ, ਇੱਕ ਗੁਰਮੇਲ ਬਾਈ ਸੀ, ਉਹਦੀ ਕੈਨੇਡਾ ਵਿੱਚ ਜਿਹੜੀ ਮੌਤ ਹੋਈ ਆ, ਉਹ ਬਾਅਦ ਚੋਂ ਪਤਾ ਲੱਗਿਆ ਵੀ ਇਹ ਗੁਰਮੇਲ ਸੀਗਾ। ਸੋ ਇਹ ਮੱਖਣ ਜਲਾਦ ਆ, ਹਨਾ, ਵੀ ਇਹ ਸੂਬਾ ਸਰਹੰਦ ਆ, ਖੂਬੀ ਰਾਮ ਆ, ਸ਼ੀਨਾ ਸੀਗੇ ਜਿਹੜੇ ਜਿਹੜੇ ਐਸਐਸਪੀ ਰਿਟਾਇਰ ਹੋਏ। ਸੋ ਇਹ ਬਹੁਤ ਵੱਡਾ ਜਿਹੜਾ ਇਹ ਇਜ਼ਹਾਰ ਆਲਮ ਤੋਂ ਬਾਅਦ ਜਿਹੜਾ ਗਰੁੱਪ ਆਇਆ, ਸੋ ਇਹਨੇ ਸਾਰਿਆਂ ਨੇ ਬਹੁਤ ਭਿਆਨਕ ਤਸ਼ੱਦਦ ਕਰਿਆ। ਸੋ ਜਿਹੜੀ ਮੌਤ ਵੀ ਹੋਈ ਆ, ਤੁਸੀਂ ਦੇਖੋ ਵੀ ਕਿਸ ਢੰਗ ਨਾਲ ਹੋਣੀ, ਥਾਣਿਆਂ ਵਿੱਚ ਰੁਲੇ, ਜੇਲ੍ਹਾਂ ਵਿੱਚ ਰੁਲੇ। ਸੋ ਜਿਹੜਾ ਤੁਹਾਡਾ ਸੰਦੇਸ਼ ਹੈਗਾ ਵੀ ਜੇ ਜਿਹੜਾ ਵਰਤਮਾਨ ਪੁਲਿਸ ਅਫਸਰਾਂ ਨੂੰ ਆ, ਜਿਹੜੇ ਹੁਣ ਹਾਲਾਂਕਿ ਲਗਾਤਾਰ ਇਹ ਕਹਿੰਦੇ ਸੀਗੇ, ਕਰਨਲ ਬਾਠ ਵਾਲੇ ਮਾਮਲੇ ਵਿੱਚ ਵੀ ਕਹਿੰਦੇ ਸੀ, ਹਨਾ, ਵੀ ਅਸੀਂ ਦੇਖੋ ਕਿੰਨੇ ਬੰਦੇ ਮਾਰੇ, ਹਨਾ, ਵੀ ਕਿਸੇ ਦਾ ਕੁਝ ਨਹੀਂ ਹੋਇਆ, ਹਨਾ, ਵੀ ਕਰਨਲ ਬਾਠ ਦੀ ਵਾਈਫ ਨੂੰ ਮੇਰਾ ਖਿਆਲ ਇਸ ਤਰ੍ਹਾਂ ਜਿੱਦਾਂ ਕਿਹਾ ਸੀ, ਉਹਨਾਂ ਦੀ ਵੀਡੀਓ ਆਈ ਆ। ਤੇ ਦੂਸਰਾ ਜਿਹੜਾ ਜਸਮੀਤ ਸਿੰਘ ਆ, ਕੈਨੇਡਾ ਤੋਂ ਆਇਆ ਸੀ ਨੌਜਵਾਨ, ਉਹਨੂੰ ਜਿੱਦਾਂ ਹੈਗਾ ਕਤਲ ਕੀਤਾ, ਤੇ ਉਹਦੇ ਬਾਰੇ ਵੀ ਇਹੀ ਕਿਹਾ ਵੀ ਅਸੀਂ ਤੁਹਾਨੂੰ ਸਾਡਾ ਕੁਝ ਨਹੀਂ ਹੋਣ ਵਾਲਾ। ਤੇ ਕਾਫੀ ਆ ਵੀ ਇਹ ਜੇ ਤਾਂ ਉਹ ਸਮਝਣ ਵਾਲੇ ਹੋਣ ਤਾਂ ਇਹਨਾਂ ਘਟਨਾਵਾਂ ਤੋਂ ਸਮਝ ਸਕਦੇ ਆ ਵੀ ਅੰਤ ਆ ਜਿਹੜਾ ਬਹੁਤ ਮਾੜਾ ਹੁੰਦਾ। ਪਰ ਜਦੋਂ ਬੰਦਾ ਪਾਵਰ ਵਿੱਚ ਹੁੰਦਾ, ਜਦੋਂ ਬੰਦਾ ਅਹੁਦਿਆਂ ਤੇ ਹੁੰਦਾ, ਫਿਰ ਉਹ ਦੂਜੇ ਦੇ ਅੰਤ ਦੇ ਨਾਲ ਉਹਨੂੰ ਕੋਈ ਸਬਕ ਨਹੀਂ ਮਿਲਦਾ। ਮੈਨੂੰ ਲੀਸਟ ਵਿਸ਼ਵਾਸ ਆ ਵੀ 98% ਲੋਕਾਂ ਤੇ ਕੋਈ ਅਸਰ ਨਹੀਂ।
ਇਹ ਥੋੜਾ ਜਿਹਾ ਆਪਾਂ ਜੇ ਆਪਾਂ ਕਿਉਂਕਿ ਵਿਸ਼ਾ ਜੇ ਟੱਚ ਕਰ ਹੀ ਲਿਆ, ਥੋੜਾ ਹੋਰ ਜੇ ਆਪਾਂ ਇਹਨੂੰ ਡੀਪ ਡਿਗ ਕਰਨਾ ਹੋਵੇ, 1900 ਆਪਾਂ ਕਹਿ ਸਕਦੇ ਹਾਂ ਕਿ 88, 99 ਜਾਂ 95 ਤੱਕ ਇਹ ਸਾਰਾ ਘਟਨਾਕ੍ਰਮ ਵਾਪਰਿਆ। ਜੇ ਇਹਨਾਂ ਨੂੰ ਸਜ਼ਾਵਾਂ 5-7 ਸਾਲਾਂ ਦੇ ਅੰਦਰ, ਜਦੋਂ 1997 ਦੇ ਵਿੱਚ ਬਾਦਲ, ਹੁਣ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਸਰਕਾਰ ਆ ਜਾਂਦੀ ਹੈ, ਬਕਾਇਦਾ ਉਹਨਾਂ ਨੇ ਆਪਣੇ ਆਪਾਂ ਕਹਿ ਲਈਏ ਕਿ ਜਿਹੜਾ ਹੈਗਾ ਚੋਣ ਮਨੋਰਥ ਪੱਤਰ, ਉਹਦੇ 'ਚ ਵੀ ਇਹ ਚੀਜ਼ਾਂ ਲਿਖੀਆਂ ਹੋਈਆਂ ਸੀ ਮੈਨੀਫੈਸਟੋ 'ਚ ਕਿ ਅਸੀਂ ਸਜ਼ਾਵਾਂ ਦਿਆਂਗੇ, ਤੇ ਬਾਅਦ ਚੋਂ ਜਿਹੜਾ ਹੈ ਉੱਥੋਂ ਸਟੈਪ ਬੈਕ ਕਰ ਲਿਆ। ਜੇ ਉਦੋਂ ਹੋ ਜਾਂਦਾ ਤੇ ਫਿਰ ਇੱਥੇ ਇੱਕ ਰੋਕ ਨਹੀਂ ਸੀ ਲੱਗ ਜਾਣੀ? ਕਿਉਂਕਿ ਹੁਣ ਤਾਂ ਟਾਈਮ ਬਹੁਤ ਜ਼ਿਆਦਾ ਹੋ ਗਿਆ ਨਾ। ਹੁਣ ਤਾਂ ਉਹਨਾਂ ਨੇ ਆਪਣੀ, ਆਪਾਂ ਕਹਿ ਲਈਏ ਕਿ ਪੂਰੀ ਭੋਗ ਲਿਆ ਸਾਰਾ ਕੁਝ, ਜੋ ਉਹਨਾਂ ਨੇ ਆਪਣੇ ਕਹਿ ਲਈਏ ਕਿ ਪੁੱਤ ਭਤੀਜੇ ਹੋਣਗੇ ਉਹਨਾਂ ਨੂੰ ਵੀ ਪੁਲਿਸ ਚ ਲਵਾ ਲਿਆ, ਮਤਲਬ ਸਾਰੀ ਐਸ਼ੋ ਇਸ਼ਰਤ ਕਰ ਲਈ। ਹੁਣ ਤੇ ਆਖਰੀ ਟਾਈਮ ਤੇ ਸਜ਼ਾ ਹੋਈ ਵੀ ਤੇ ਨਾ ਹੋਈ, ਉਹ ਤੇ ਜੇ ਘਰੇ ਵੀ ਬੈੱਡ ਤੇ ਮਰਨਾ ਤੇ ਜੇਲ੍ਹ 'ਚ ਵੀ ਹੈਗਾ ਉਸੇ ਤਰੀਕੇ ਨਾਲ। ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਬਿਲਕੁਲ। ਜੇ ਉਹ ਅਕਾਲੀ ਸਰਕਾਰ ਜੇ ਉਦੋਂ ਆਈ ਸੀ, ਜੇ ਉਹ ਜ਼ਿੰਮੇਵਾਰੀ ਨਾਲ ਇਹਨਾਂ ਨੂੰ ਇੱਕਦਮ ਸਪੀਡੀ ਟਰਾਇਲ ਕਰਕੇ ਸਾਰਿਆਂ ਨੂੰ ਜਿਹੜਾ ਜੇਲ੍ਹਾਂ ਵਿੱਚ ਆ ਬੰਦ ਕਰ ਦਿੰਦੀ ਹੈ ਨਾ। ਸੋ ਕਿਸੇ ਤੇ ਅਸੀਂ ਨਹੀਂ ਕਹਿੰਦੇ ਵੀ ਗੈਰ ਕਾਨੂੰਨੀ ਕਰੋ, ਕਿਉਂਕਿ ਸਿੱਖ ਬਾਏ ਲਾਅ ਆ ਜਿਹੜਾ ਉਹ ਅਸੀਂ ਜਾਣਾ ਚਾਹੁੰਦੇ ਹੈਗੇ ਆ ਵੀ ਬਾਏ ਲਾਅ ਇਹਨਾਂ ਤੇ ਕੇਸ ਆ ਜਿਹੜੇ ਚੱਲਦੇ। ਸੋ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਹੈਗਾ ਵੀ ਉਹ ਇੱਕ ਦਰਿੰਦਗੀ ਦਿਖਾਈ ਹੈਗੀ ਆ, ਸਿਆਸੀ ਦਰਿੰਦਗੀ ਆਪਾਂ ਇਹਨੂੰ ਕਹਿ ਸਕਦੇ ਹਾਂ। ਉਹਨਾਂ ਨੂੰ ਪ੍ਰੋਟੈਕਟ ਕਰਿਆ ਕੁਝ ਪੱਤਰਕਾਰਾਂ ਨਾਲ ਮਿਲ ਕੇ ਤੇ ਜੇ ਭਾਰਤ ਸਰਕਾਰ ਨਾਲ ਮਿਲ ਕੇ। ਜੇ ਉਦੋਂ ਹੀ ਉਹਨਾਂ ਨੂੰ ਸਜ਼ਾਵਾਂ ਹੋ ਜਾਂਦੀਆਂ ਤਾਂ ਅੱਜ ਜਿਹੜੇ ਹੈਗੇ ਆਹ ਦਿਨ ਆ ਜਿਹੜੇ ਉਹ ਨਾ ਦੇਖਣੇ ਪੈਂਦੇ ਵੀ ਮੁੜ ਤੋਂ ਪੁਲਿਸ ਮੁਕਾਬਲੇ ਆ ਜਿਹੜੇ ਸ਼ੁਰੂ ਹੋਣ ਲੱਗੇ ਹੋਏ ਆ। ਸੋ ਇਹ ਕਾਫੀ ਜਿਹੜਾ ਸਿੱਖ ਰਾਜਨੀਤੀ ਦਾ ਜਿਹੜਾ ਵੱਡਾ ਦੁਖਾਂਤ ਆ, ਉਹਦੇ ਚੋਂ ਪੰਥਕ ਰਾਜਨੀਤੀ, ਖਾਸ ਕਰਕੇ ਪੰਥਕ ਰਾਜਨੀਤੀਵਾਨਾਂ ਵੱਲੋਂ ਉਸ ਤਰ੍ਹਾਂ ਆਪਣੀ ਗੱਲ ਨਾ ਕਹਿ ਸਕਣਾ, ਕਿਉਂਕਿ ਹੁਣ ਜੇ ਤੁਸੀਂ ਦੇਖੋ ਵੀ ਜੇ ਪ੍ਰਕਾਸ਼ ਸਿੰਘ ਬਾਦਲ ਇੱਥੇ ਆ ਰਿਹਾ, ਲੋਕ ਉਹਨੂੰ ਐਡੀ ਵੱਡੀ ਗਿਣਤੀ ਵਿੱਚ ਵੋਟਾਂ ਪਾ ਰਿਹਾ, it means ਜਿਹੜੀ ਖਾੜਕੂ ਲਹਿਰ ਦੀ ਧਾਰਾ, ਪੋਲੀਟੀਕਲ ਧਾਰਾ ਸੀ ਇੱਕ ਤਾਂ ਉਹ ਖਤਮ ਹੋਈ ਹੈ ਨਾ, ਉਹ ਆਰਗੇਨਾਈਜ਼ ਨਹੀਂ ਕਰ ਸਕੇ। ਦੂਸਰਾ ਉਹਨਾਂ ਦੀ ਨਾ ਕਾਬਲੀਅਤ ਕਰਕੇ, ਚਾਹੇ ਉਹ ਮਾਨ ਸਾਹਿਬ ਸੀ, ਦਲ ਖਾਲਸਾ ਸੀ ਜਾਂ ਹੋਰ ਪੰਥਕ ਧਿਰਾਂ, ਉਹਨਾਂ ਦੀ ਨਾ ਕਾਬਲੀਅਤ ਕਰਕੇ ਜਿਹੜਾ ਪੰਥਕ ਪੇੜਾ ਖਤਮ ਹੋਣ ਕਰਕੇ ਹੀ ਵੀ ਸਿੱਖਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਵੋਟਾਂ ਪਾਈਆਂ, ਸਿੱਖਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਵੋਟਾਂ ਪਾਈਆਂ ਤੇ ਅੰਤ ਵਿੱਚ ਹਾਰੇ ਹੋਏ ਸਿੱਖਾਂ ਨੇ ਦਿੱਲੀ ਤੋਂ ਆਏ ਹੋਏ ਇੱਕ ਪ੍ਰਵਾਸੀ ਲੀਡਰ ਨੂੰ ਵੋਟਾਂ ਪਾ ਕੇ ਜਿਤਾ ਦਿੱਤਾ। ਸੋ ਇਹ ਕਿੱਡਾ ਵੱਡਾ ਦੁਖਾਂਤ ਹੈ ਸਿੱਖ ਕੌਮ ਦਾ ਵੀ ਪੰਥਕ ਰਾਜਨੀਤੀ ਆ ਜਿਹੜੀ, ਜਿਹੜੇ ਸਾਡੇ ਆਪਣੇ ਸੀ ਉਹਨਾਂ ਵਿੱਚ ਉਹ ਕਾਬਲੀਅਤ ਹੀ ਨਾ ਰਹੀ, ਜਾਂ ਉਹਨਾਂ ਨੇ ਖਾੜਕੂ ਲਹਿਰ ਵੇਲੇ ਇੱਕ ਬਰਾਬਰ ਦੀ ਪੋਲੀਟੀਕਲ ਧਿਰ ਜਿਹੜੀ ਸਿਰਫ ਪੋਲੀਟੀਕਲ ਹੁੰਦੀ, ਉਹਦਾ ਹਥਿਆਰਾਂ ਨਾਲ ਕੋਈ ਸੰਬੰਧ ਨਾ ਹੁੰਦਾ, ਉਹ ਪੋਲਿਟਿਕਸ ਨੂੰ ਪ੍ਰਮੋਟ ਕਰਦੀ, ਉਹ ਖੜੀ ਨਹੀਂ ਹੋਣ ਦਿੱਤੀ। ਸੋ ਆਪਾ ਧਾਪੀ ਵਿੱਚ, ਮਾਰਾ ਮਰਾਈ ਚ ਬੜਾ ਕੁਛ ਆ ਜਿਹੜਾ ਹੋਇਆ। ਸੋ ਇਹ ਸਾਰਾ ਜਿਹੜਾ ਖਮਿਆਜ਼ਾ ਅਸੀਂ ਉਹ ਭੁਗਤ ਰਹੇ ਵੀ ਪ੍ਰਕਾਸ਼ ਸਿੰਘ ਬਾਦਲ ਦਾ ਆਉਣਾ ਜਿਹੜਾ, ਜਿਹੜੀਆਂ ਪੰਥਕ ਧਿਰਾਂ ਦੀ ਕਮਜ਼ੋਰੀ ਦਾ, ਈਵਨ ਫਿਰ ਕੈਪਟਨ ਅਮਰਿੰਦਰ ਸਿੰਘ ਤੇ ਵਿਸ਼ਵਾਸ ਕਰ ਲੈਣਾ, ਉਹ ਵੱਡੀ ਕਮਜ਼ੋਰੀ ਆ। ਤੇ ਹੁਣ ਦਿੱਲੀ ਤੋਂ ਆਏ ਹੋਏ ਇੱਕ ਪ੍ਰਵਾਸੀ ਤੇ ਜਿਹੜਾ ਵਿਸ਼ਵਾਸ ਕਰ ਲੈਣਾ। ਸੋ ਇਹ ਬੜੀਆਂ ਲੜੀਆਂ ਜੁੜਦੀਆਂ ਨੇ ਪੰਥਕ ਪੰਜਾਬ ਦੀ ਪੋਲਿਟਿਕਸ ਵਿੱਚ ਵੀ ਸਾਡੀ ਆਪਣੀ ਧਿਰ ਆ ਜਿਹੜੀ ਉਹ ਇੰਨੀ ਆਰਗੇਨਾਈਜ਼ਡ ਨਹੀਂ ਸੀ ਤੇ ਨਾ ਹੀ ਉਹਦੇ ਵਿੱਚ ਕਾਬਲੀਅਤ ਸੀ ਵੀ ਉਹ ਸਿੱਖਾਂ ਨੂੰ ਜਿਹੜਾ ਹੈਗਾ ਆਪਣੇ ਮਗਰ ਲਾ ਸਕਦੇ।
ਤੇ ਇਸੇ ਹੀ ਮਸਲੇ ਤੇ ਜੇ ਆਪਾਂ ਇੱਕ ਅਖੀਰ ਤੇ ਇੱਕ ਸਵਾਲ ਇਹ ਵੀ ਆਉਂਦਾ ਹੈਗਾ ਕਿ ਕੀ ਇਹ ਜਿੰਨੇ ਵੀ ਪੁਲਿਸ ਅਫਸਰ ਸਨ ਜਿਨ੍ਹਾਂ ਨੇ ਇਹ ਸਾਰੇ ਕਾਰੇ ਕੀਤੇ, ਉਹ ਕੀ ਦੇਸ਼ ਦੀ ਲੜਾਈ ਲੜ ਰਹੇ ਸੀ ਜਾਂ ਆਪਣੀ ਨਿੱਜੀ ਲੜਾਈ ਨੂੰ ਉਹ ਇੱਥੇ ਲੜ ਰਹੇ ਹੈਗੇ ਸੀ?
ਨਹੀਂ, ਆਪਾਂ ਪਹਿਲੇ ਸਵਾਲ ਦੇ ਜਵਾਬ ਵਿੱਚ ਵੀ ਕਿਹਾ ਵੀ ਇਹ ਕ੍ਰਿਮੀਨਲ ਮੈਂਟੈਲਿਟੀ ਵਾਲੇ ਲੋਕ ਸੀ, ਹਨਾ। ਸੋ ਇਹਨਾਂ ਨੇ ਆਰਗੇਨਾਈਜ਼ਡ ਜਿਹੜਾ ਹੋ ਕੇ ਜਿਹੜੀਆਂ ਪੁਲਿਸ ਦੀਆਂ ਵਰਦੀਆਂ ਪਾ ਲਈਆਂ। ਸੋ ਇਹ ਦਾਅਵਾ ਕਰਦੇ ਆ ਵੀ ਅਸੀਂ ਦੇਸ਼ ਦੀ ਲੜਾਈ ਲੜੀ ਆ। ਸੋ ਜਿੰਨਾ ਕੁ ਮੈਂ ਇਹਨਾਂ ਬਾਰੇ ਜਾਂ ਸਾਰੇ ਬਾਰੇ ਜਾਣਦਾ, ਅਸੀਂ ਸਮਝਦੇ ਹਾਂ ਵੀ ਪੰਜਾਬ ਦੇ ਇਹਨਾਂ ਪੁਲਿਸ ਅਫਸਰਾਂ ਨੇ ਜਿਹੜੇ ਡੀਐਸਪੀ, ਐਸਪੀ ਲੈਵਲ ਤੱਕ ਆਏ ਆ ਹੇਠਲੇ ਪੱਧਰ, ਇਹਨਾਂ ਨੇ ਦੇਸ਼ ਦੀ ਲੜਾਈ ਨਹੀਂ ਲੜੀ, ਇਹਨਾਂ ਨੇ ਸਿਰਫ ਆਪਣੀ ਨਿੱਜੀ ਲੜਾਈ ਲੜੀ ਆ। ਇੱਕ ਤਾਂ ਪੈਸੇ ਬਹੁਤ ਆਏ ਤੇ ਦੂਸਰਾ ਪਾਵਰ ਬਹੁਤ ਵੱਡੀ ਆਈ, ਤੇ ਨਾਲ ਹੀ ਜਿਹੜਾ ਹੈਗਾ ਵੀ ਉਹ ਜਿਹੜੇ ਫੀਤੀਆਂ ਤੇ ਸਟਾਰ, ਇਹ ਸਿਰਫ ਫੀਤੀਆਂ ਸਟਾਰਾਂ ਤੇ ਪੈਸਿਆਂ ਤੱਕ ਸੀਮਤ ਸੀ। ਦੇਸ਼ ਦੀ ਲੜਾਈ ਲੜੀ ਜਿਹੜੀ ਅਪਰ ਲੀਡਰਸ਼ਿਪ ਸੀ ਪੰਜਾਬ ਦੀ, ਔਰ ਉਹਨਾਂ ਨੇ ਕੋਈ ਸ਼ੋਅ ਆਫ ਵੀ ਨਹੀਂ ਕਰਿਆ। ਹੁਣ ਜਿਹੜੀ ਪੰਜਾਬ ਦੀ ਵੱਡੀ ਲੜਾਈ ਵਿੱਚ ਓਪੀ ਸ਼ਰਮਾ ਦਾ ਨਾਂ ਜਿਹੜਾ ਹੈ ਬਹੁਤ ਵੱਡੀ ਪੱਧਰ ਤੇ ਆਉਂਦਾ, ਸਾਰੀ ਆਰਗੇਨਾਈਜੇਸ਼ਨ ਲਈ, ਉਹਨੂੰ ਆਰਗੇਨਾਈਜੇਸ਼ਨ ਨੂੰ ਫੈਸਿਲਿਟੇਟ ਕਰਨ ਲਈ ਉਹ ਕਰ, ਤੁਸੀਂ ਦੇਖੋ ਵੀ ਉਹਨੇ ਕਦੇ ਵੀ ਬੜਕ ਨਹੀਂ ਮਾਰੀ, ਕਦੇ ਦਾਅਵਾ ਨਹੀਂ ਕਰਿਆ, ਬੜੇ ਸਹਿਜ ਵਿੱਚ ਆਇਆ, ਲੜਾਈ ਲੜ ਕੇ ਬੜੇ ਆਪਣੇ ਆਰਾਮ ਦੀ ਜ਼ਿੰਦਗੀ ਆ ਜਿਹੜਾ ਜੀ ਰਿਹਾ। ਸਾਡੇ ਬੰਦੇ ਮੁੱਛਾਂ ਖੜੀਆਂ ਕਰ ਕਰਕੇ ਹੈ ਨਾ ਵੀ ਅਸੀਂ ਆਹ ਕਰਤੇ ਆ, ਅਸੀਂ ਉਹ ਕਰਤੇ ਆ। ਸੋ it means ਜਿੰਨਾ ਕੁ ਮੈਂ ਸਮਝਦਾ ਹੈਗਾ ਵੀ 10, 15, 20 ਆਫੀਸਰ ਸੀਗੇ ਪੰਜਾਬ ਦੀ ਟੌਪ ਬਰਾਸ ਵਿੱਚ ਜਿਹੜੇ ਦੇਸ਼ ਦੀ ਲੜਾਈ ਵਾਕਈ ਲੜ ਰਹੇ ਸੀ, ਉਹਨਾਂ ਨੂੰ ਲੱਗਦਾ ਸੀਗਾ ਵੀ ਦੇਸ਼ ਆ ਜਿਹੜਾ ਟੁੱਟ ਸਕਦਾ। ਬਾਕੀ ਆਹ ਜਿਹੜੇ ਮੱਸਾ ਸਿੰਘ ਵਰਗੇ ਆ, ਸੂਬਾ ਸਰਹੰਦ ਵਰਗੇ, ਅਜੀਤ ਸਿੰਘ ਸੰਧੂ ਵਰਗੇ, ਇਹਨਾਂ ਨੇ ਕੋਈ ਦੇਸ਼ ਦੀ ਲੜਾਈ ਨਹੀਂ ਲੜੀ, ਇਹ ਮੌਕਾ ਪ੍ਰਸਤ ਸੀਗੇ, ਹਨਾ।
ਇਹ ਮੌਕਾ ਪ੍ਰਸਤ
ਸੋ ਇਹਨਾਂ ਨੂੰ ਐ ਸੀਗਾ ਵੀ ਪੈਸੇ ਵੱਡੀ ਗਿਣਤੀ ਵਿੱਚ ਆ ਰਹੇ ਆ ਤੇ ਸਟਾਰ ਲੱਗ ਰਹੇ ਆ, ਪਾਵਰ ਬਹੁਤ ਵੱਡੀ ਆ। ਸੋ ਪਾਵਰ ਦੇ ਗਲੈਮਰ ਚ ਤੇ ਪੈਸੇ ਦੇ ਗਲੈਮਰ ਚ ਆ ਜਿਹੜੇ ਇਹ ਸਿੱਖ ਨੌਜਵਾਨਾਂ ਦਾ ਕਤਲ ਆ ਜਿਹੜਾ ਉਹ ਕਰਦੇ ਰਹੇ। ਦੇਸ਼ ਦੀ ਲੜਾਈ ਲੜਨ ਵਾਲੀ ਇੱਕ ਹੋਰ ਧਿਰ ਸੀ ਜਿਹੜੇ ਬੜੇ ਸਿਆਣੇ ਸੀ, ਉਹਨਾਂ ਨੇ ਇਹਨਾਂ ਨੂੰ ਵਰਤਿਆ, ਸਟ੍ਰੈਟਜੀ ਉਹਨਾਂ ਨੇ ਬਣਾਈ ਤੇ ਵਰਤਿਆ ਇਹਨਾਂ ਨੂੰ, ਤੇ ਇਹ ਫਿਰ ਵਰਤੇ ਗਏ ਆ ਵੱਡੇ ਲੈਵਲ ਤੇ।
ਜੀ ਬਿਲਕੁਲ ਜੀ, ਕਾਫੀ ਜ਼ਿਆਦਾ, ਕਿਉਂਕਿ ਇਤਿਹਾਸ ਦੇ ਵਿੱਚੋਂ ਜਾਂ ਪਿਛੋਕੜ ਦੇ ਵਿੱਚੋਂ ਆਪਾਂ ਸਿੱਖਣਾ ਹੁੰਦਾ ਹੈ ਤੇ ਉਹ ਗਲਤੀਆਂ ਚਾਹੇ ਕੋਈ ਵੀ ਕਰਦਾ ਹੋਵੇ, ਚਾਹੇ ਹੁਣ ਵਾਲੀ ਪੁਲਿਸ ਫੋਰਸ ਕਰਦੀ ਹੋਵੇ, ਜੇ ਉਹਨਾਂ ਨੇ ਇਤਿਹਾਸ ਦੇ ਵਿੱਚੋਂ ਨਹੀਂ ਸਿੱਖਿਆ ਕਿ ਅੰਤ ਕਿਹੋ ਜਿਹਾ ਹੁੰਦਾ ਹੈਗਾ ਏ, ਸਜ਼ਾਵਾਂ ਤੇ ਹੁੰਦੀਆਂ ਹੀ ਹੈਗੀਆਂ ਨੇ। ਜਦੋਂ ਪਰਿਵਾਰ ਆਪਾਂ ਦੇਖਿਆ ਕਿ ਖੜ ਜਾਂਦੇ ਹੈਗੇ ਆ, ਜਾਂ ਹੁਣ ਵੀ ਜਿਹੜੇ ਸੀਬੀਆਈ ਦੇ ਉਦੋਂ ਵਾਲੇ ਕੇਸ ਤੇ ਜਿੱਦਾਂ ਆਪਾਂ ਪ੍ਰੋਗਰਾਮ 'ਚ ਪਹਿਲਾਂ ਵੀ ਕਹਿ ਕੇ ਆਏ ਕਿ ਜੇ ਇਹੀ ਸਾਰਾ ਕੁਝ 5-7 ਸਾਲਾਂ ਦੇ ਅੰਦਰ ਜਦੋਂ ਲੋਕਾਂ ਨੂੰ ਉਮੀਦਾਂ ਸਨ ਕਿ ਸਾਡੀ ਆਪਣੀ ਸਰਕਾਰ ਆਈ ਹੈ ਤੇ ਇਹ ਸਰਕਾਰ ਜਿਹੜੀ ਹੈ ਦੋਸ਼ੀਆਂ ਨੂੰ ਸਜ਼ਾ ਦੇਵੇਗੀ, ਔਰ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਸੀਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਕਾਸ਼ ਇਹ ਕਿਤੇ ਉਦੋਂ ਹੋ ਗਿਆ ਹੁੰਦਾ ਤੇ ਸ਼ਾਇਦ ਉਸ ਤੋਂ ਬਾਅਦ ਜਿੰਨੇ ਵੀ ਪੁਲਿਸ ਮੁਕਾਬਲੇ ਹੋਏ ਸੀ ਉਹਨਾਂ ਨੂੰ ਨੱਥ ਪੈ ਜਾਂਦੀ।